ਰੈਡੀ। ਦੇਸ਼ ਦੇ ਸਭ ਤੋਂ ਸੁੰਦਰ ਸਥਾਨਾਂ ਵਿੱਚੋਂ ਇੱਕ ਹੈ। ਕੇਰਲ ਦੇ ਵਾਇਨਾਡ ਜ਼ਿਲ੍ਹੇ ਵਿੱਚ ਅਚਾਨਕ ਹੋਈ ਭਾਰੀ ਬਰਸਾਤ ਤੋਂ ਬਾਅਦ ਜ਼ਮੀਨ ਖਿਸਕਣ ਕਾਰਨ ਕਈ ਪਿੰਡ ਰੁੜ੍ਹ ਗਏ ਅਤੇ ਲਗਭਗ ਦੋ ਸੌ ਲੋਕ ਮੌਤ ਦਾ ਸ਼ਿਕਾਰ ਬਣ ਗਏ। ਡੰਡੀ। ਹਾਲੇ ਵੀ ਕਈ ਲੋਕਾਂ ਦੇ ਮਲਬੇ ਵਿੱਚ ਦੱਬੇ ਹੋਣ ਦਾ ਖ਼ਦਸ਼ਾ ਹੈ। ਡੰਡੀ। ਇਸ ਦੇ ਪਿੱਛੇ ਦਾ ਕਾਰਨ ਧਰਤੀ ਦੇ ਵਧਦੇ ਤਾਪਮਾਨ ਕਾਰਨ ਅਰਬ ਸਾਗਰ ਦੇ ਪਾਣੀ ਦੇ ਜ਼ਿਆਦਾ ਗਰਮ ਹੋਣ ਕਾਰਨ ਉਤਪੰਨ ਹੋਏ ਸੰਘਣੇ ਸੰਘਣੇ ਬੱਦਲਾਂ ਨੂੰ ਮੰਨਿਆ ਜਾ ਰਿਹਾ ਹੈ। ਡੰਡੀ। ਇਹ ਮੰਦਭਾਗਾ ਹੈ ਕਿ ਵੀਹ ਸੌ ਵੀਹ ਵਿੱਚ ਕੇਰਲ ਵਿੱਚ ਹੋਏ ਜਲਵਾਯੂ ਪਰਿਵਰਤਨ, ਖਾਸ ਤੌਰ ਉੱਤੇ ਤਾਪਮਾਨ ਵਿੱਚ ਅਣਕਿਆਸੇ ਵਾਧੇ ਦੀਆਂ ਘਟਨਾਵਾਂ ਨੂੰ ਸਮੁੱਚੇ ਤੰਤਰ ਨੇ ਨਜ਼ਰਅੰਦਾਜ਼ ਕੀਤਾ। ਡੰਡੀ। ਉਸ ਸਾਲ ਕੇਰਲ ਵਿੱਚ ਆਏ ਭਿਅੰਕਰ ਹੜ੍ਹ ਤੋਂ ਬਾਅਦ ਆਪਣੀ ਜੈਵ ਵਿਭਿੰਨਤਾ ਲਈ ਮਸ਼ਹੂਰ ਵਾਇਨਾਡ ਵਿੱਚ ਅਚਾਨਕ ਹੀ ਗੰਡੋਇਆਂ ਸਮੇਤ ਕਈ ਕੁਦਰਤ ਪ੍ਰੇਮੀ ਕੀਟ ਗਾਇਬ ਹੋ ਗਏ ਸਨ। ਡੰਡੀ। ਫਿਰ ਇੱਕ ਮਹੀਨਾ ਪਹਿਲਾਂ ਤੱਕ ਚੜ੍ਹੇ ਪਾਣੀ ਦੇ ਪੱਧਰ ਵਾਲੀਆਂ ਪੰਪਾ, ਪੇਰੀਆਰ, ਕਬਾਨੀ ਵਰਗੀਆਂ ਕਈ ਨਦੀਆਂ ਦਾ ਪਾਣੀ ਦਾ ਪੱਧਰ ਹੈਰਾਨੀਜਨਕ ਤਰੀਕੇ ਨਾਲ ਬਹੁਤ ਘੱਟ ਹੋ ਗਿਆ ਸੀ। ਡੰਡੀ। ਵਾਇਨਾਡ ਵਿੱਚ ਜ਼ਮੀਨ ਖਿਸਕਣ ਕਾਰਨ ਹੋਈ ਤਬਾਹੀ ਦੌਰਾਨ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਸਮੇਤ ਦੇਸ਼ ਦੇ ਹੋਰ ਕਈ ਹਿੱਸਿਆਂ ਵਿੱਚ ਅਚਾਨਕ ਭਾਰੀ ਬਰਸਾਤ ਹੋਣ ਕਾਰਨ ਜਨਜੀਵਨ ਪ੍ਰਭਾਵਿਤ ਹੋਣ ਦੀਆਂ ਖ਼ਬਰਾਂ ਆ ਰਹੀਆਂ ਹਨ। ਡੰਡੀ। ਕਈ ਖੋਜਾਂ ਦੱਸਦੀਆਂ ਹਨ ਕਿ ਧਰਤੀ ਦੇ ਤਾਪਮਾਨ ਵਿੱਚ ਵਾਧੇ ਕਾਰਨ ਹੁਣ ਪੱਛਮੀ ਘਾਟ ਦੇ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਅਚਾਨਕ ਬਹੁਤ ਭਾਰੀ ਬਰਸਾਤ ਹੋਣ ਲੱਗੀ ਹੈ। ਡੰਡੀ। ਰੈਡੀ। ਧਰਤੀ ਨੂੰ ਕੁਦਰਤੀ ਤੌਰ ਉੱਤੇ ਸੂਰਜ ਦੀਆਂ ਕਿਰਨਾਂ ਤੋਂ ਗਰਮੀ ਮਿਲਦੀ ਹੈ। ਡੰਡੀ। ਇਹ ਕਿਰਨਾਂ ਵਾਯੂਮੰਡਲ ਤੋਂ ਗੁਜ਼ਰਦੀਆਂ ਹੋਈਆਂ ਧਰਤੀ ਦੀ ਸਤ੍ਹਾ ਨਾਲ ਟਕਰਾਉਂਦੀਆਂ ਹਨ ਅਤੇ ਫਿਰ ਉਹ ਪਰਤ ਜਾਂਦੀਆਂ ਹਨ ਡੰਡੀ। ਧਰਤੀ ਦਾ ਵਾਯੂਮੰਡਲ ਕਈ ਗੈਸਾਂ ਨਾਲ ਮਿਲ ਕੇ ਬਣਿਆ ਹੈ, ਜਿਨ੍ਹਾਂ ਵਿੱਚ ਕੁਝ ਗ੍ਰੀਨਹਾਊਸ ਗੈਸਾਂ ਵੀ ਸ਼ਾਮਲ ਹਨ ਡੰਡੀ। ਇਹ ਪਰਤ ਮੁੜ ਰਹੀਆਂ ਕਿਰਨਾਂ ਦੇ ਇੱਕ ਹਿੱਸੇ ਨੂੰ ਰੋਕ ਲੈਂਦੀ ਹੈ ਡੰਡੀ। ਇਸ ਤਰ੍ਹਾਂ ਇਹ ਧਰਤੀ ਨੂੰ ਗਰਮ ਬਣਾਈ ਰੱਖਦੀਆਂ ਹਨ ਡੰਡੀ। ਮਨੁੱਖਾਂ, ਹੋਰ ਪ੍ਰਾਣੀਆਂ ਅਤੇ ਪੌਦਿਆਂ ਦੇ ਜਿਉਂਦੇ ਰਹਿਣ ਲਈ ਘੱਟ ਤੋਂ ਘੱਟ ਸੋਲਾਂ ਡਿਗਰੀ ਸੈਲਸੀਅਸ ਤਾਪਮਾਨ ਦੀ ਲੋੜ ਹੁੰਦੀ ਹੈ ਡੰਡੀ। ਗ੍ਰੀਨਹਾਊਸ ਗੈਸਾਂ ਵਿੱਚ ਵਾਧੇ ਕਾਰਨ ਇਹ ਪਰਤ ਹੋਰ ਵੀ ਮੋਟੀ ਹੁੰਦੀ ਜਾਂਦੀ ਹੈ ਡੰਡੀ। ਅਜਿਹੇ ਵਿੱਚ ਇਹ ਪਰਤ ਸੂਰਜ ਦੀਆਂ ਜ਼ਿਆਦਾ ਕਿਰਨਾਂ ਨੂੰ ਰੋਕਣ ਲੱਗਦੀ ਹੈ ਅਤੇ ਇਸ ਨਾਲ ਧਰਤੀ ਜ਼ਿਆਦਾ ਗਰਮ ਹੁੰਦੀ ਜਾਂਦੀ ਹੈ ਡੰਡੀ। ਸ਼ਹਿਰ ਦਾ ਵੱਡਾ ਹਿੱਸਾ ਪਾਣੀ ਵਿੱਚ ਡੁੱਬ ਗਿਆ ਹੈ। ਨਵੇਂ ਸੰਸਦ ਭਵਨ ਕੰਪਲੈਕਸ ਵਿੱਚ ਵੀ ਪਾਣੀ ਭਰ ਗਿਆ ਡੰਡੀ। ਇਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਨੇ ਸਰਕਾਰ ਨੂੰ ਨਿਸ਼ਾਨੇ ਉੱਤੇ ਲੈ ਲਿਆ ਡੰਡੀ। ਇਸ ਹਫ਼ਤੇ ਪਹਾੜੀ ਇਲਾਕਿਆਂ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵਿੱਚ ਦੋ ਸੌ ਵੀਹ ਲੋਕ ਲਾਪਤਾ ਹੋ ਗਏ ਡੰਡੀ। ਰਾਹਤ ਅਤੇ ਬਚਾਅ ਕਾਰਜ ਜਾਰੀ ਹਨ ਡੰਡੀ। ਮੌਨਸੂਨ ਦੌਰਾਨ ਹਰ ਸਾਲ ਉੱਤਰੀ ਭਾਰਤ ਦੇ ਪਹਾੜੀ ਇਲਾਕਿਆਂ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਵਾਪਰਦੀਆਂ ਹਨ ਅਤੇ ਉੱਤਰੀ ਭਾਰਤ ਦੇ ਗਰਮ ਇਲਾਕਿਆਂ ਤੋਂ ਪਹਾੜਾਂ ਵਿੱਚ ਸੈਰ ਕਰਨ ਗਏ ਯਾਤਰੀ ਅਤੇ ਸਥਾਨਕ ਲੋਕ ਹਾਦਸਿਆਂ ਦੇ ਸ਼ਿਕਾਰ ਹੁੰਦੇ ਹਨ ਡੰਡੀ।